ਬਾਜ਼ਾਰ ਦੇ ਵਿੱਚ ਭੈਣ ਭਰਾ ਦੀ ਕੁੱਟਮਾਰ ਦਾ ਸੱਚ ਆਇਆ ਸਾਹਮਣੇ। ਨੌਜਵਾਨ ਕਰ ਰਹੇ ਸੀ ਭੈਣ ਤੇ ਭੱਦੀਆਂ ਟਿੱਪਣੀਆਂ। ਸੁਣੋ ਕੀ ਸੀ ਪੂਰਾ ਮਾਮਲਾ। ਤਾਂ ਦਸੂਹਾ ਦੇ ਬੋਲਗਨ ਚੌਕ ਦੇ ਵਿੱਚ ਬੀਤੀ ਦਿਨੀ ਸਰੇ ਬਾਜ਼ਾਰ ਦੇ ਵਿੱਚ ਤਿੰਨ ਨੌਜਵਾਨਾਂ ਦੇ ਵੱਲੋਂ ਭੈਣ ਭਰਾ ਦੀ ਕੁੱਟਮਾਰ ਕੀਤੀ ਗਈ ਸੀ ਤੇ ਉਹ ਵੀ ਇੰਨੀ ਬੇਰਹਿਮੀ ਦੇ ਨਾਲ ਕਿ ਦੋਵਾਂ ਦੇ ਸਿਰ ਦੇ ਵਿੱਚ ਬੋਤਲਾਂ ਤੱਕ ਮਾਰੀਆਂ ਗਈਆਂ ਸਨ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋਈ ਸੀ। ਪਰ ਅਸਲ ਕਹਾਣੀ ਇਸ ਦੇ ਪਿੱਛੇ ਕੀ ਸੀ, ਇਸ ਗੱਲ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਸਾਡੇ ਪੱਤਰਕਾਰਾਂ ਦੇ ਵੱਲੋਂ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕੀਤੀ ਗਈ ਅਤੇ ਪੂਰਾ ਮਾਮਲਾ ਜਾਣਿਆ ਗਿਆ ਤਾਂ ਪਤਾ ਲੱਗਿਆ ਕਿ ਉਸ ਲੜਕੀ ਦੇ ਉੱਤੇ ਭੱਦੀਆਂ ਟਿੱਪਣੀਆਂ ਕਰ ਰਹੇ ਸੀ ਇਹ ਨੌਜਵਾਨ, ਜਿਸ ਦੇ ਕਰਕੇ ਜਦੋਂ ਭਰਾ ਨੇ ਰੋਸ ਜਤਾਇਆ ਤਾਂ ਦੋਵਾਂ ਨੂੰ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਪੂਰੀ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਭੈਣ ਨੇ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਹੋਈ ਸੀ, ਕਿਸ ਦਿਨ ਦੀ ਘਟਨਾ ਹੈ?
ਇਹ 16 ਤਰੀਕ ਦੀ ਸ਼ਾਮ ਦੀ ਘਟਨਾ 7:30 ਵਜੇ ਦੀ, ਜਦੋਂ ਮੈਂ ਕੰਮ ਤੋਂ ਵਾਪਸ ਆ ਰਹੀ ਸੀ ਅਤੇ ਆਪਣੇ ਬ੍ਰਦਰ ਦੀ ਵੇਟ ਕਰਦੀ ਹੁੰਦੀ ਉਹਦੀ ਸ਼ੋਪ ਦੇ ਬਾਹਰ ਨਿਊ ਸਰਦਾਰ ਟੈਲੀਕੋਮ। ਉੱਥੇ ਦੋ ਮੁੰਡੇ ਸ਼ਰਾਬ ਦੀ ਨਸ਼ੇ ਦੀ ਹਾਲਤ ਵਿੱਚ ਮੈਨੂੰ ਗਲਤ ਕਮੈਂਟਬਾਜ਼ੀ ਕੀਤੀ। ਮੈਂ ਉਹਨਾਂ ਨੂੰ ਦੇਖ ਕੇ ਅੰਦਰ ਚਲੀ ਗਈ। ਉਹ ਅੰਦਰ ਹੀ ਗਾਲਾਂ ਕੱਢਦੇ ਰਹੇ, ਬਾਹਰੋਂ ਆਵਾਜ਼ਾਂ ਮਾਰ ਕੇ ਮੇਰੇ ਬ੍ਰਦਰ ਨੂੰ ਬੁਲਾ ਲਿਆ ਕਿ ਬਾਹਰ ਆ, ਬਾਹਰ ਆ, ਅਤੇ ਉਹਦੇ ਨਾਲ ਲੜਨ ਲੱਗ ਪਏ। ਮੇਰੇ ਬ੍ਰਦਰ ਨੂੰ ਉਹਦੀ ਦੁਕਾਨ 'ਤੇ ਜਿਹੜੇ ਮੁੰਡੇ ਲੱਗੇ ਉਹ ਅੰਦਰ ਲੈ ਗਏ ਅਤੇ ਫਿਰ ਉਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਤਿੰਨ ਮੁੰਡੇ ਸੀਗੇ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਨੇ ਮੇਰੇ ਸਿਰ ਦੇ ਵਿੱਚ ਬੋਤਲ ਵੀ ਮਾਰੀ, ਕਿਉਂਕਿ ਸ਼ਰਾਬ ਪੀਂਦੇ ਪਏ ਸੀ ਤਾਂ ਉਹਨਾਂ ਦੇ ਹੱਥ ਵਿੱਚ ਸ਼ਰਾਬ ਦੀ ਬੋਤਲ ਵੀ ਸੀਗੀ।
ਕੀ ਕਾਰਨ ਰਿਹਾ ਇਹਨਾਂ ਨੇ ਤੁਹਾਨੂੰ ਕਿਉਂ ਕਮੈਂਟ ਕੀਤੇ? ਕੋਈ ਪਹਿਲਾਂ ਵੀ ਜਾਣਕਾਰ ਹੈ?
ਨਹੀਂ, ਮੈਂ ਪਹਿਲਾਂ ਕਦੀ ਨਹੀਂ ਦੇਖੇ। ਮੈਨੂੰ 10 ਸਾਲ ਹੋ ਗਏ ਕੰਮ ਕਰਦੀ ਨੂੰ, ਮੈਂ ਕਦੀ ਨਹੀਂ ਦੇਖੇ ਇਹ ਮੁੰਡੇ। ਅਨਨੋਨ ਪਰਸਨ ਸੀਗੇ।
ਮੈਮ, ਜਿਹੜੇ ਇੱਕ ਲੜਕੀ ਦੇ ਉੱਤੇ ਹਮਲੇ ਦਾ ਵੀਡੀਓ ਵਾਇਰਲ ਹੋਇਆ ਸੀਗਾ, ਇਸ ਮਾਮਲੇ 'ਚ ਕੀ ਹੈ ਪੂਰੀ ਜਾਣਕਾਰੀ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣੇ ਲੜਕੀ ਨੂੰ ਵਿਜ਼ਿਟ ਕਰਕੇ ਆਈ ਹਾਂ ਮੈਂ ਜੀ, ਤੇ ਬੜਾ ਅਨਫੋਰਚੂਨੇਟ ਜਿਹਾ ਇੰਸੀਡੈਂਟ ਹੋਇਆ ਜਿਹੜਾ ਇੱਕ ਲੜਕੀ ਦੇ ਨਾਲ ਮਾਰ ਕੁਟਾਈ ਹੋਈ ਹੈ। ਸੋ ਅਸੀਂ ਇਹਦੇ ਉੱਤੇ ਪੂਰਾ ਵੈਰੀਫਾਈ ਕਰ ਰਹੇ ਹਾਂ, ਲੜਕੀ ਦੇ ਬਿਆਨ ਦਰਜ ਕਰ ਰਹੇ ਹਾਂ ਐਂਡ ਇਹਦੇ 'ਚ ਜਿਹੜੀ ਵੀ ਬਣਦੀ ਕਾਰਵਾਈ, ਪ੍ਰੋਪਰ ਕਾਰਵਾਈ ਕਰਾਂਗੇ ਜੀ।
ਕਿਸੇ ਨੂੰ ਅਰੈਸਟ ਵੀ ਕੀਤਾ ਗਿਆ ਤੱਕ?
ਹਲੇ ਸਾਡੀ ਜਾਂਚ ਜਾਰੀ ਹੈ ਜੀ, ਠੀਕ ਹੈ। ਇਹਦੇ ਵਿੱਚ ਜਿੰਨੇ ਵੀ ਅਰੈਸਟ ਹੈ, ਆਪਾਂ ਰੇਡਸ ਪਾਰਟੀਆਂ ਬਣਾਤੀ ਹੈ, ਠੀਕ ਹੈ। ਜਿੱਦਾਂ ਵੀ ਆਂਦੀ ਅੱਗੇ ਬਣੇਗੀ, ਉਹ ਕਰਵਾ।
ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। Chardikla Time TV ਲਈ ਦਸੂਹਾ ਤੋਂ ਰੋਹਿਤ ਕੁਮਾਰ ਹਨੀ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।